ਦੁੱਧ ਨੂੰ ਵੀਰ ਲੱਗਣਾ ਇਹ ਅੱਧਾ ਘੰਟੇ ਬਾਅਦ ਆ ਜਾਓ, ਅੱਧਾ ਘੰਟਾ ਜਾਂ ਘੰਟਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢੋਟੀਆਂ ਪਹੁੰਚੇ ਹਾਂ ਵੀਰ ਹਰਜੀਤ ਸਿੰਘ ਹੁਣਾਂ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਪੰਜ ਦਿਖਾਉਣੇ ਆ। ਦੋ ਪਸ਼ੂ ਬਿਲਕੁਲ ਤਾਜ਼ੇ ਸੱਜਰ ਸੂਏ ਆ, ਉਹਨਾਂ ਦੇ ਵਿੱਚੋਂ ਇੱਕ ਵੈੜ, ਇੱਕ ਆਪਾਂ ਤੁਹਾਨੂੰ ਝੋਟੀ ਦਿਖਾਵਾਂਗੇ, ਬਹੁਤ ਜ਼ਿਆਦਾ ਸ਼ੌਕੀਨ ਝੋਟੀ ਆ। ਇਹ ਦੋਨੋਂ ਨਗ ਸੋਏ ਸਵਾਏ ਆ ਤੇ ਦੋ ਤੀਜੇ ਚੌਥੇ ਨੰਬਰ ਤੇ ਜਿਹੜੇ ਤੁਹਾਨੂੰ ਪਸ਼ੂ ਦਿਖਾਉਣੇ ਆ, ਦੋਨੋਂ ਗੱਭਣ। ਇੱਕ ਔਸਰ ਝੋਟੀ ਦੋਸਤੋ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪੰਜਵੇਂ ਨੰਬਰ ਤੇ, ਉਹ ਵੀ ਕਾਫੀ ਵੀਰ ਸ਼ੌਂਕ ਰੱਖਦੇ ਆ ਵੀ ਔਸਰ ਝੋਟੀ ਖਰੀਦਣ ਦਾ, ਠੀਕ ਆ ਜੀ। ਤੇ ਬਾਕੀ ਏ ਆਈ ਦੇ ਕਾਬਲ ਆ ਜਾਂ ਏ ਆਈ ਹੋਈ ਆ, ਉਹ ਪੂਰੀ ਗੱਲਬਾਤ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇ ਦਿਆਂਗੇ। ਵੀਰ ਹਰਜੀਤ ਦੇ ਨਾਲ ਗੱਲਬਾਤ ਕਰ ਲਾਂਗੇ, ਠੀਕ ਆ ਜੀ। ਢੋਟੀਆਂ ਤੁਸੀਂ ਵਿਜ਼ਿਟ ਕਰਨੀ ਆ, ਨੌਸ਼ਹਿਰੇ ਪੰਨੂਆਂ ਤੋਂ ਸ਼ੇਰੋਂ ਤੋਂ ਤਕਰੀਬਨ ਕੋਈ ਪੰਜ ਪੰਜ ਕਿਲੋਮੀਟਰ ਦੀ ਦੂਰੀ ਆ ਤੇ ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ। ਅੱਜ ਚੌਵੀ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਉਹ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਹਰਜੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬੜੇ ਵਧੀਆ ਹਰਜੀਤ ਸਿੰਘ। ਹੋਰ ਵੀਰ ਕੀ ਹਾਲ ਨੇ? ਠੀਕ ਠਾਕ ਕਾਇਮ?
ਹੋਰ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਹਰਜੀਤ। ਹਰਜੀਤ ਭਾਈ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ, ਟੋਟਲ ਆਪਣੇ ਕੋਲ ਪੰਜ ਪਸ਼ੂ ਐਨੀਮਲ ਵਿਕਾਊ ਆ ਤੇ ਦੋ ਸੂਈਆਂ, ਦੋ ਹੀ ਗੱਭਣ।
ਹਾਂਜੀ ਵੀਰ ਜੀ, ਦੋ ਹੀ ਗੱਭਣਾ ਤੇ ਇੱਕ ਔਂਸਰ ਝੋਟੀ ਹੈ।
ਠੀਕ ਹੈ ਜੀ।
ਹਾਂਜੀ,
ਬਾਕੀ ਭਾਅ ਪੜਤਾ ਉਹੀ ਫਿਰ ਉੱਡਦੀਆਂ ਲਈ।
ਮੈਂ ਨਾ ਬਾਬਾ ਜੀ ਭਾ ਪਰਤਾ ਪਿਛਲੀ ਦੀ ਆਪਾਂ ਵੀਡੀਓ ਪਾਈ, ਘੰਟੇ ਦੋ ਲੱਗੇ ਸੀ, ਮਾਲ ਲੱਭਾ ਹੀ ਨਹੀਂ ਆ।
ਆਹ
ਤੇ ਮੁੜ ਕੇ ਵੀਰ ਆਪਣਾ ਆਈ ਚਲਾਈ ਦਾ ਮਾਲ ਤੁਰਿਆ ਆ ਵਾ ਤੇ ਵੀਰ ਭਰਾ ਕੋਈ ਜਿਹੜੇ ਆਪਣੇ ਆ ਵਪਾਰੀ ਵੀਰ ਆ, ਉਹੀ ਮਾਲ ਚੁੱਕੀ ਗਏ ਆ।
ਅੱਛਾ, ਹਾਂ ਠੀਕ ਹੈ ਜੀ।
ਹਾਂਜੀ,
ਵੀ ਮਤਲਬ ਕਿ ਰੂਟੀਨ ਬਣੀ ਰਹੀ ਬਾਅਦ ਚ।
ਆ ਤੇ ਚਲੋ ਇੱਕ ਵਾਰੀ ਵੀਡੀਓ ਆਪਣਾ YouTube ਤੇ ਆਨਲਾਈਨ ਬਣੇ ਰਹਿਣ ਦਾ ਕਰਕੇ ਵੀਡੀਓ ਪਾ ਦਈ, ਚਲੋ ਇੱਧਰ ਵੀ ਜ਼ਰੂਰੀ ਆ।
ਹਾਂ ਹਾਂ ਬਿਲਕੁਲ ਬਿਲਕੁਲ
ਹਾਂਜੀ, ਮਾਲ ਉਹਦਾ ਡੇਲੀ ਦਾ ਹੀ ਆਪਣੇ ਤਿੰਨ ਚਾਰ ਤਿੰਨ ਚਾਰ ਨਗ ਤੁਰੇ ਜਾਂਦੇ ਆ ਜੀ।
ਠੀਕ ਆ ਵੀਰੇ।
ਹਾਂਜੀ
ਹਰਜੀਤ, ਸ਼ੁਰੂਆਤ ਕਰ ਲੈਂਦੇ ਆ ਵੀਰ ਆਪਾਂ ਪਹਿਲੇ ਨੰਬਰ ਤੋਂ ਇਸ ਵੈੜ ਤੋਂ ਹੀ।
ਹਾਂਜੀ ਵੀਰ ਜੀ, ਸੂਆ ਸੰਧੂ ਸਾਹਿਬ ਇਹਦਾ ਦੂਜਾ, ਠੀਕ ਹੈ ਜੀ, ਸੂਈ ਆ।
ਇਹਦਾ ਸੂਆ ਕਿੰਨੇ ਕੁ ਦਿਨਾਂ ਦੀ ਸੂਈ? ਹਾਂਜੀ ਹਾਂਜੀ
ਕੋਈ ਵੀਰ ਇਹਨੂੰ ਐਰ ਸ਼ਹਿਰ ਮੰਨ ਲੇ, ਕੋਈ ਵੀਰ ਐਚ ਐਫ ਮੰਨ ਲੇ, ਕੋਈ ਵੀਰ ਇਹਨੂੰ ਕੀ ਕਹਿੰਦੇ ਆ ਸਾਹੀਵਾਲ ਮੰਨ ਲੇ, ਇਹ ਆਪਣੀ ਸਮਝ ਲਾਵੇ।
ਹੂੰ ਹੂੰ ਹੂੰ
ਤੇ ਬਾਕੀ ਐ ਫੁੱਲ ਠੰਡੀ ਧੀਰੀ ਤੇ ਕੱਦ ਲਓ ਤੁਸੀਂ ਵੇਖ ਲਓ ਵੀ ਕਿੱਥੇ ਆਉਂਦੀ ਕਰਮਾਂ ਵਾਲੀ, ਉੱਚੀ ਲੱਤ ਦੀ ਆ ਤੇ ਸੀਲ ਸਾਊ ਪੂਰੀ ਫੁੱਲ, ਜਿੱਦਾਂ ਮਰਜ਼ੀ ਭਾਵੇਂ ਇਦਾਂ ਥੱਲੇ ਬਹਿ ਜਾਓ।
ਲਓ ਜੀ, ਲਓ ਜੀ, ਕਰੋ ਚੈੱਕ।
ਹਾਂਜੀ
ਸੋ ਠੰਡੀ ਧੀਰੀ ਸੀਲ ਸਾਊ ਆ ਤੇ ਬਾਕੀ ਸੀਲੀਆਂ ਸੂਲੀਆਂ ਤੁਹਾਨੂੰ ਵੀਰ ਦਿਖਾਈ ਜਾ ਬਿਲਕੁਲ ਦੇ ਰਿਹਾ, ਠੀਕ ਆ ਜੀ।
ਹਾਂਜੀ,
ਕਿਸੇ ਰਕਮ ਦਾ ਕੋਈ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਗੀ, ਇਸੇ ਤਰ੍ਹਾਂ ਪੈ ਕੇ ਚਵਾਈ ਕਰੋ।
ਬਾਕੀ ਕੋਈ ਲੋੜ ਨਹੀਂ ਜੀ, ਬੱਚਾ ਛੱਡੀ ਦਾ।
ਹਾਂ ਲਓ ਹਰਜੀਤ, ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਸੰਧੂ ਸਾਹਿਬ ਇਹਨੂੰ ਕੋਈ ਦਸਾਂ ਦਿਨਾਂ ਤੋਂ ਬਾਹਰ ਹੋ ਗਿਆ ਜੀ।
ਲਓ ਜੀ, ਦਸਾਂ ਦਿਨਾਂ ਤੋਂ ਬਾਹਰ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਮਗਲੇ ਥਾਂ ਨਾ ਥੋੜੇ ਰੱਖਦੀ ਨਿੱਕੇ ਆ, ਪਰ ਚੱਡਾ ਫੜ ਕੇ ਤੇ ਨਾਲ ਪੂਰੀ ਚਵਾਈ ਵਧੀਆ ਹੋ ਜਾਂਦੀ ਹੈ ਜੀ।
ਹਾਂਜੀ ਠੀਕ ਆ।
ਹਾਂ, ਪਸਮਾਨ ਆ ਵਧੀਆ ਆ ਜਾਂਦਾ ਓਕੇ ਕੰਮ।
ਪਸਮਾ ਪਸਮੂ ਜਦੋਂ ਆ ਜਾਂਦਾ। ਠੀਕ ਆ ਜੀ। ਬੱਚਾ ਦੇ ਮਗਰ ਕੀ ਆ?
ਹੱਥੀਂ ਚਵਾਈ ਵਾਲੇ ਵੀ ਆ, ਮਗਰ ਬੱਚਾ ਜੀ, ਹੱਥੀਂ ਚਵਾਈ ਵਾਲੇ ਜਿਹੜਾ ਮਸ਼ੀਨੀ ਨਾਲ ਤੇ ਬਹੁਤ ਵਧੀਆ ਨਾ ਜੀ।
ਮਗਰ ਬੱਚਾ ਆ ਗਿਆ। ਠੀਕ ਆ।
ਹਾਂਜੀ
ਤੇ ਨਹੀਂ, ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਦੁੱਧ ਕਿੰਨਾ ਦੱਸਿਆ?
ਸੰਧੂ ਸਾਹਿਬ ਦੁੱਧ ਇਹਦਾ ਇਸ ਵੇਲੇ ਜਿਹੜਾ ਚੌਦਾਂ ਲੀਟਰ ਤੋਂ ਬਾਹਰ ਆ, ਬੌਲਿਓਂ ਬਾਹਰ ਆ ਕੇ ਚੌਦਾਂ ਪੰਦਰਾਂ ਦੇ ਇਸ ਵੇਲੇ ਚੱਲਣ ਡਈ ਆ।
ਚੌਦਾਂ ਲੀਟਰ ਤੋਂ।
ਤੇ ਬਾਕੀ ਜਿੱਦਾਂ ਦਾ ਕੱਦ ਬੁੱਤ ਆ, ਜਿੱਦਾਂ ਦੀ ਕਰਮਾਂ ਵਾਲੀ ਵਹਿੜ ਆ, ਦੁੱਧ ਕੋਈ ਵੀਹੋਂ ਬਾਹਰ ਭਰੂਗੀ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤੇ ਅੱਜ ਚੱਲਣ ਡਈ ਆ।
ਤੇ ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਦਿਖਾਉਣੇ ਆ, ਫੁੱਲ ਵੱਡੇ ਕੱਦ ਬੁੱਤ ਵਿੱਚ ਆ, ਠੀਕ ਆ ਜੀ। ਇੱਕ ਅਕਸਰ ਆਪਾਂ ਜਿਹੜੀਆਂ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਵੇਖਦੇ ਆ, ਓਡਾ ਕੱਦ।
ਬਾਕੀ ਸੰਧੂ ਸਾਹਿਬ ਜ਼ਿਕਰਯੋਗ ਗੱਲ ਇੱਕ ਹੋਰ ਹੈ ਵੀ ਇਹਦੀ ਚਾਰ ਪੰਜ ਫੈਂਡ ਆਉਂਦੀ ਜੇ, ਚਾਰ ਪੰਜ।
ਠੀਕ ਹੈ ਜੀ,
ਹਾਂਜੀ,
ਨਹੀਂ ਯਾਰ, ਦੁੱਧ ਸੰਧੂ ਸਾਹਿਬ।
ਠੀਕ ਹੈ ਜੀ। ਸੋ ਫੈਟ ਵੀ ਚੰਗੀ ਆ, ਠੀਕ ਆ ਜੀ। ਥਣ ਜਿਹੜਾ ਦੋਸਤੋ ਮਗਰਲੇ ਤੁਹਾਨੂੰ ਹਰਜੀਤ ਨੇ ਦੱਸ ਹੀ ਦਿੱਤਾ ਵੀ ਥੋੜਾ ਪਸਮਨ ਤੋਂ ਬਾਅਦ ਥਣ ਜਿਹੜਾ ਹੋਰ ਨਿਕਲ ਕੇ ਸਾਹਮਣੇ ਆ ਜਾਂਦਾ, ਵੈਸੇ ਹੱਥੀ ਚਵਾਈ ਵਧੀਆ ਹੋ ਜਾਂਦੀ ਆ। ਉਹ ਤੁਸੀਂ ਇੱਥੇ ਆਣ ਕੇ ਆਪਣੀ ਕਰਕੇ ਤਸੱਲੀ ਕਰ ਲਿਓ। ਫਾੜੀ ਵਾਲਾ ਚੱਡਾ ਤੇ ਉੱਚੀ ਲੰਬੀ ਲੱਤ ਦੀ ਆ, ਠੀਕ ਆ ਜੀ। ਕੱਦ ਬਹੁਤ ਤੁਸੀਂ ਆਪ ਹੀ ਵੇਖ ਕੇ ਚੈੱਕ ਕਰੋ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਹੈ। ਸੋ ਕ੍ਰੋਸ ਪਣ ਦੇ ਵਿੱਚ ਦੋਸਤੋ ਇਹ ਵੈੜ ਆ, ਠੀਕ ਆ। ਹੁਣ ਜਿੱਦਾਂ ਕਿ ਅੱਗੇ ਬਿਲਕੁਲ ਠੰਡਾ ਸੀਜ਼ਨ ਵੀ ਆ ਜਾਣਾ, ਆਉਣ ਵਾਲਾ ਸਮਾਂ ਜਿਵੇਂ ਦੋਸਤੋ ਗਰਮੀ ਦੇ ਵਿੱਚ ਵੀ ਇਹ ਗਾਂ ਵਾਧੇ ਬੰਦੀ ਆ, ਠੀਕ ਆ।
ਦੂਸਰਾ ਵੇਖੋ,
ਚੰਗੀ ਹੈ ਵੈਸ਼ੀ, ਚੰਗੀ ਹੈ।
ਬਹੁਤ ਸੋਹਣੀ ਹੈ ਜੀ। ਹੈਂਡ ਵਾਲਾ ਵਿਚਾਰਾ ਆਪਣਾ ਆਂਦਾ ਸੀ ਦੋਜੀ ਦੀ ਆਉਣ ਨਹੀਂ ਰਹੀ ਪੰਜ ਤੋਂ, ਤਾਂ ਕਿਤੇ ਮਾਪਦੰਡ 'ਚ ਨਹੀਂ ਆਉਣੀ, ਤੇ ਤਾਂ ਕਰਕੇ ਚਾਰ ਪੰਜ ਚਲਾ ਦਈਏ।
ਤੇ ਮੱਝਾਂ ਦੇ ਵਿੱਚ ਰੇਟ ਲੱਗਣ ਡਿਆ ਫਿਰ।
ਆਪ ਹੀ ਮੁੜ ਕੇ ਔਖਾ ਹੋ ਜਾਣਾ, ਤੇ ਇਹਨੂੰ ਆਪਾਂ ਚਾਰ ਪੰਜ ਹੀ ਹਾਈਐਸਟ ਉਹ ਲਿਖ ਦਿੰਦੇ ਆ।
ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਇੰਨੀ ਕੁ ਫੈਂਟ ਸੋਹਣੀ ਆ ਕਰਮਾਂ ਵਾਲੀ ਜੀ।
ਅਕਸਰ ਗਾਂ ਦਾ ਦੁੱਧ ਫਿਰ ਉਹ ਗਾਂ ਦੇ ਵਿੱਚ ਹੀ ਲੱਗਣਾ, ਪਰ ਇਹਨਾਂ ਵੀ ਮੱਝਾਂ ਦੇ ਵਿੱਚ।
ਹਾਂਜੀ ਹਾਂਜੀ, ਹਾਂ, ਕਿਉਂਕਿ ਆਮ ਸੰਧੂ ਸਾਹਿਬ ਗਾਵਾਂ ਹੁੰਦੀਆਂ ਪੱਚੀ ਲੀਟਰ ਤੀਹ ਲੀਟਰ ਵਾਲੀਆਂ, ਕੋਈ ਤਿੰਨ ਜ਼ੀਰੋ, ਕੋਈ ਦੋ ਪੰਜ।
ਹਾਂ ਹਾਂਜੀ ਹਾਂਜੀ,
ਇਹ ਨਾਲ ਕਰਮ ਵਾਲੀ ਦਾ ਦੁੱਧ ਵੀ ਵੀਹ ਤੋਂ ਪਲੱਸ ਚੱਲ ਜਾਣਾ ਤੇ ਫੈਂਟ ਵੀ ਚਾਰ ਪੰਜ ਲੱਗ ਗਈ।
ਹੂੰ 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 ਬਿਲਕੁਲ ਜੀ, ਮਹੀਂ ਵਰਗਾ ਬੱਚਾ ਹਰਜੀਤ ਮਗਰ ਦੇ।
ਅਗਾ ਸੰਧੂ ਸਾਹਿਬ, ਮੈਂ ਯਾਰ ਕਾ ਦੁੱਧ ਇਹਦਾ
ਹਾਂਜੀ, ਆਓ ਅੱਛਾ ਜੀ।
ਲਓ ਜੀ, ਆਹ ਮਗਰ ਬੱਚਾ, ਠੀਕ ਆ ਜੀ। ਇਹ ਮਗਰ ਮੇਲ ਕਾਫ ਆ ਇਹਦੇ, ਆਹ ਦੇਖੋ, ਠੀਕ ਆ। ਹਰਜੀਤ ਕੀ ਡਿਮਾਂਡ, ਕੀ ਮੁੱਲ ਰੱਖਿਆ ਦਾ ਫਿਰ?
ਸੰਧੂ ਸਾਹਿਬ ਜਿੱਦਾਂ ਦੀ ਵੈੜਾ ਮੁੱਲ ਭਾਵੇਂ ਕਿ ਇਹਨਾਂ ਦੇ ਅੱਸੀ ਹਜ਼ਾਰ ਕਰ ਲਓ, ਸੱਤਰ ਹਜ਼ਾਰ ਮੁੱਲ ਆ ਜੀ, ਸੱਠ ਹਜ਼ਾਰ ਚ ਮਾਨਤਾਨ ਕਰਦਾ।
ਹਾਂ, ਸੱਠ ਹਜ਼ਾਰ ਚੋਂ ਕਰ ਦਿਓ ਖੁੱਲਾ ਡੁੱਲਾ, ਕਿੰਨਾ ਕੁ ਕਰ ਦੋਗੇ?
ਹਾਂਜੀ, ਖੁੱਲਾ ਡੁੱਲਾ ਹੀ ਮਾਨਤਾਨ ਕਰ ਦਾਂਗੇ ਜੀ।
ਖੁੱਲਾ ਡੁੱਲਾ ਕਰਦਾ ਸੰਧੂ ਸਾਹਿਬ। ਕੋਈ ਫੋਨ ਲਾਵੇ ਵੀਰ ਭਰਾ, ਗਾਂ ਦੇ ਕੇ ਘੱਲਾਂਗੇ।
ਠੀਕ ਆ ਜੀ। ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਖੁੱਲਾ ਡੁੱਲਾ, ਠੀਕ ਆ ਜੀ। ਬਾਕੀ ਮੇਰਾ ਵੀਰ ਕੋਈ ਇੱਥੇ ਆਵੇ, ਆਪਣੀ ਸਿਲੈਕਟ ਕਰੋ, ਪਾਸ ਕਰੋ ਤੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ ਖੁੱਲਾ। ਇੱਕ ਹਰਜੀਤ ਸੈਕਿੰਡ ਨੰਬਰ ਤੇ ਆਪਣੇ ਕੋਲ ਝੋਟੀ ਆ ਗਈ ਵੀਰੇ,
ਸੰਧੂ ਸਾਹਿਬ ਇਹ ਇਹ ਗਾਂ ਦੇ ਮੱਝ, ਇਹਨਾਂ ਦੀ ਹਾਈਟ ਆਰਡੀਨਰੀ ਨਹੀਂ, ਐਕਸਟਰਾ ਆਰਡੀਨਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪੂਰੀਆਂ ਵੱਡੀਆਂ ਜੀ।
ਤੇ ਵੱਡੀਆਂ ਨੇ ਪੂਰੀਆਂ। ਹਾਂ
ਹਾਂਜੀ,
ਸਾਢੇ ਪੰਜ ਫੁੱਟ ਆਡੀ ਹੋਣੀ ਤੇ ਉੱਥੇ ਵੀ ਜਾਂਦਾ ਕੰਮ।
ਉੱਤੋਂ ਦੀ ਬੰਦਾ ਨਹੀਂ ਸਭ ਦਾ,
ਨਹੀਂ ਦੀਦਾ।
ਪੱਲੇ ਬਣੇ ਹਿੰਦੀ ਦਾ ਸੰਧੂ ਸਾਹਿਬ।
ਆਹ ਠੀਕ ਆ।
ਕੱਦ ਬੁੱਤ ਬਹੁਤ ਜ਼ਿਆਦਾ ਵਾ। ਤੇ ਸੰਧੂ ਸਾਹਿਬ ਇਹਨੂੰ ਕੋਈ ਅੱਠਵਾਂ ਨੌਵਾਂ ਦਿਨ ਸੂਈ ਨੂੰ ਆ।
ਆ ਹਾਂ
ਬੱਚੇ ਦਾ ਮੂੰਹ ਪੁੱਟ ਕੇ ਵੇਖ ਲਓ, ਹਾਈਟ ਜ਼ਰੂਰ ਬੱਚੇ ਦੀ ਵੀ ਜ਼ਿਆਦੀ ਆ, ਪਰ ਬੱਚਾ ਜਿਹੜਾ ਇਹ ਕੂਲਾ ਵਾ, ਮਗਰ ਕੱਟਾ ਜੀ।
ਹਾਂ, ਮਗਰ ਕਟਾ ਇਹਦੇ। ਲਓ ਜੀ, ਮਗਰ ਕਟਾ, ਠੀਕ ਹੈ,
ਤੇ ਹਾਈਟ ਇਹਦੀ ਵੇਖੋ ਵੀ ਮੇਰੇ ਹਿਸਾਬ ਨਾਲ ਮਹੀਨੇ ਦਾ ਜਵਾਕ ਵੀ ਏਡਾ ਨਹੀਂ ਹੋਣਾ।
ਬਿਲਕੁਲ ਬਿਲਕੁਲ।
ਹਾਂਜੀ
ਅੱਠਾਂ ਸੱਤਾਂ ਸੱਤਾਂ ਕੁ ਦਿਨਾਂ ਦੀ ਸੂਈ ਹੈ ਸਾਰੀ।
ਹਾਂਜੀ, ਸੱਤਾਂ ਅੱਠਾਂ ਦਿਨਾਂ ਦੀ ਆ।
ਤੇ ਹਰਜੀਤ ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ
ਸੰਧੂ ਸਾਹਿਬ ਬੌਲਿਓਂ ਬਾਹਰ ਆ ਕੇ ਚੌਦਾਂ ਲੀਟਰ ਤੋਂ ਪਲੱਸ ਐ ਵੇਲੇ ਆ। ਇਹ ਕਰ ਜੇ ਅਠਾਰਾਂ, ਇਹ ਕਰ ਜੇ ਵੀਹ, ਐ ਵੇਲੇ ਚੌਦਾਂ ਲੀਟਰ ਦੇ ਭਾਵੇਂ ਲੀਟਰ ਮਾਰ ਲੈ ਵੀਰ, ਚੌਦਾਂ ਲੀਟਰ ਦੇ ਕੋਈ ਲੀਟਰ ਮਾਰ ਲੈ ਵੀਰ ਭਰਾ ਆ ਗਏ।
ਇਸ ਵਕਤ? ਹਾਂ, ਜਿਹੜਾ ਆਪਾਂ ਘਰੋਂ ਚਵਾਇਆ ਤਾਂ ਨਾ। ਠੀਕ ਆ ਜੀ।
ਹਾਂਜੀ,
ਲਓ ਵੀ ਖੋਲ ਕੇ ਵੀਰ ਨਾਲ ਦੀ ਨਾਲ ਦਿਖਾ ਦਈਏ। ਝੋਟੀ ਦੋਸਤੋ ਚੰਗੀ ਜੰਮੀ ਪਲੀ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਧੱਕ ਤੁਸੀਂ ਵੇਖੋਗੇ ਜਿਹੜਾ ਦੋਸਤੋ ਬੰਤਰਾ ਲੇਵੇ ਦੀ ਧੱਕ ਆ, ਉਹ ਗਾਂਹ ਨੂੰ ਆ ਧੋਣ ਵਾਲੀ ਸਾਈਡ, ਠੀਕ ਆ ਜੀ।
ਬਸ ਇਹਨਾਂ ਕਿ ਥੋੜੀ ਧੱਕ ਜਿਹੜੀ ਗਾਂ ਨੂੰ ਰੱਖਦੀ ਚੱਡੇ ਦੀ। ਹਾਂਜੀ
ਤੇ ਮਗਰ ਵੀ ਕੱਟਾ ਮੇਲ ਕਾਫ ਆ, ਹਫਤੇ ਅੱਠਾਂ ਕੁ ਦਿਨਾਂ ਦੀ ਸੂਈ ਆ।
ਤੇ ਚੌਦਾਂ ਲੀਟਰ ਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ ਜੀ। ਸੋ ਫੁੱਲ ਵੱਡੀ ਆ। ਆਪਾਂ ਤੁਹਾਨੂੰ ਜਿਹੜੀ ਪਹਿਲੇ ਨੰਬਰ ਤੇ ਵੈੜ ਦਿਖਾਈ ਸੀਗੀ, ਉਹਦੇ ਬਿਲਕੁਲ ਮੇਲ ਆ, ਠੀਕ ਆ ਜੀ, ਇੱਕੋ ਜਿਹੇ ਕੱਦ ਕਾਠ।
ਇਹ ਸੰਧੂ ਸਾਹਿਬ ਉੱਥੋਂ ਦੀ ਹਰਿਆਣੇ ਦੀ ਝੋਟੀ ਇੱਧਰ ਦੀ ਨਹੀਂ, ਮੈਂ ਨਹੀਂ ਇੱਧਰੋਂ ਹੀ ਆਉਂਦਾ।
ਹਾਂਜੀ,
ਇਹ ਲਿਆਂਦੀ ਵੀ ਰਾਣਾ ਉੱਧਰੋਂ ਆਈ ਝੋਟੀਆਂ।
ਅੱਛਾ ਜੀ। ਲਓ ਜੀ, ਹਾਈਟ ਲੈਂਥ ਚੈੱਕ ਕਰੋ, ਉਹੀ ਗੱਲ ਕਹਿਣ ਵਾਲੀ ਵੀ ਐਕਸਟਰਾ ਆਰਡੀਨਰੀ, ਠੀਕ ਆ ਜੀ। ਲਓ ਜੀ, ਸੋ ਹਾਈਟ ਕੱਦ ਵਾਲੇ ਪਾਸੇ ਕੋਈ ਕਸਰ ਨਹੀਂ ਗੀ, ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਗਿੱਟ ਗਿੱਟ ਤੇ ਥਣ ਲੱਗਾ ਕਰਮ ਵਾਲੀ ਨੂੰ ਤੇ ਐ ਪੋਲੀ ਸੀਲ ਸਲੱਗ।
ਹਾਂ ਠੀਕ ਆ ਜੀ। ਤੇ ਬਾਕੀ ਹਰਜੀਤ ਦੁੱਧ ਚੰਗਾ ਖਾਸਾ, ਜਿਵੇਂ ਆਪਾਂ ਜ਼ਿਕਰ ਹੀ ਕਰਤਾ ਵੀ ਧੱਕ ਗਾਂਹ ਨੂੰ ਆ ਲੇਵੇ ਦੀ।
ਸੰਧੂ ਸਾਹਿਬ ਇਹ ਧੱਕ ਲੇਵੇ ਦੀ ਗਾਂ ਨੂੰ ਆ, ਥੋੜਾ ਵਿਖਾਵਾ ਘੱਟ ਕਰਦੀ ਆ, ਜਿਵੇਂ ਚੌਦਾਂ ਪੰਦਰਾਂ ਲੀਟਰ ਤੋਂ ਨਾਰਮਲ ਸਟਾਰਟ ਹੁੰਦੀ ਹੈ।
ਹੂੰ ਹੂੰ ਹੂੰ
ਇਹ ਕਰਮ ਵਾਲੀ ਇਹਨੂੰ ਅਠਾਰਾਂ ਵੀਹ ਲੀਟਰ ਨੂੰ ਕੀ ਜਾਂਦਾ।
ਸੰਧੂ ਸਾਹਿਬ ਇਹ ਕਿਹੜੀ ਮੰਡੀ ਆ, ਇਹ ਕਿਹੜੀ ਮੰਡੀ ਆ, ਘਰੇ
ਬਿਲਕੁਲ, ਇਹ ਕਿਹੜੀ ਗੱਭਣ
ਹਾਂ
ਬੈਠੇ ਆ ਭਾ, ਚਾਰ ਦਿਨ ਦਸ ਦਿਨ ਚੋ ਕੇ ਖੜੇ ਮੈਂ।
ਖੁੱਲਾ ਡੁੱਲਾ ਬਿਲਕ ਜੇਰਾ ਕੱਢ ਗਿਆ ਉਹਦੇ ਜੇਰੇ ਨਾਲ ਚੋਣ ਵੀਰ।
ਹਾਂਜੀ ਹਾਂਜੀ ਹਾਂਜੀ, ਬਸ ਬਸ।
ਲਓ ਵੀ ਭਰਾਵੋ, ਚੌਦਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ, ਕੁੰਡੀ ਜੂਰ ਆ, ਬਿਲਕੁਲ ਛੋਟੀ ਸਿੰਗੀ, ਪਤਲਾ ਫੇਸ, ਤੇ ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਰੀਕੀਆਂ ਬਰੂਕੀਆਂ ਤੁਹਾਡੇ ਸਾਹਮਣੇ, ਠੀਕ ਆ। ਆਹ ਦੇਖੋ, ਸੋ ਸਪੇਸ ਵੰਡ ਆਪਸੀ ਥਣਾਂ ਦੀ ਚੰਗੀ ਆ, ਠੀਕ ਆ। ਤੇ ਚਵਾ ਪਸਮਾ ਦੀ ਵੀ ਪੋਲੀ ਹਰਜੀਤ।
ਮੈਂ ਨਾ ਸੰਧੂ ਸਾਹਿਬ ਰੂਹ ਆਂਦੇ।
ਲਓ ਜੀ,
ਛੋਟਾ ਜਿਹਾ ਬੱਚਾ ਬੜਾ ਸੰਧੂ ਸਾਹਿਬ ਉਹ ਚਲੋ ਮੈਂ
ਠੀਕ ਆ ਜੀ, ਠੀਕ ਆ। ਹਰਜੀਤ, ਇਹ ਝੋਟੀ ਆਪਾਂ ਦੇ ਦਾਂਗੇ ਵੀਰ ਕਿੰਨੇ ਦੀ ਅੱਜ?
ਸੰਧੂ ਸਾਹਿਬ ਆਪਣੇ ਭਾਅ ਹੁੰਦੇ ਨਿੱਕੇ ਨਿੱਕੇ, ਠੀਕ ਹੈ ਨਾ।
ਹਾਂ
ਝੋਟੀ ਦੀ ਜੇ ਕਿ ਬਰੀਡਰ ਬੰਦੇ ਕੋ ਹੁੰਦੀ ਜਾਂ ਜਿਹੜਾ ਕੋਈ ਮਤਲਬ ਜ਼ਿਆਦਾ ਹੰਡਿਆ ਵਰਤਾ ਬੰਦੇ ਕੋ ਹੁੰਦੀ ਤੇ ਡੇਢ ਲੱਖ ਤੋਂ ਬਾਹਰ ਝੋਟੀ ਵੇਚਦਾ ਹੈ, ਠੀਕ ਹੈ ਜੀ।
ਆ
ਆਪਾਂ ਮੁੱਲ ਇੱਕ ਤੀਹ ਕਰਨਾ ਵਾ, ਸਵਾ ਚੋਂ ਮਾਨਤਾਨ ਕਰ ਦਾਂਗੇ, ਸਵਾ ਚੋਂ ਹੀ ਮਾਨਤਾਨ ਕਰ ਦਾਂਗੇ।
ਸਵਾ ਦੇ ਵਿੱਚੋਂ, ਠੀਕ ਆ ਜੀ।
ਹਾਂਜੀ,
ਫਿਰ ਅੱਜ ਮੈਨੂੰ ਲੱਗਦਾ ਵੀ ਦੋ ਸੌ ਰੁਪਈਆ ਨਹੀਂ, ਅੱਜ
ਨਹੀਂ ਮਾਨ
ਮੈਂ ਅੱਜ
ਖੁੱਲੀਆਂ ਛੋਟਾਂ ਹੋਣਗੀਆਂ।
ਖੁੱਲੇ ਹੋਣਗੇ ਸੰਧੂ ਸਾਹਿਬ, ਮਾਨ ਖੁੱਲੇ ਕਰਨੇ ਆ।
ਅੱਜ ਸੰਧੂ ਸਾਹਿਬ ਚਲੋ ਕਰ ਹੀ ਦਿੰਨੇ ਆ ਬਾਈ ਦੀ।
ਹਾਂ ਬਾਈ ਦੀ, ਲਓ ਵੀ ਜਾਣ ਦਿਓ ਹੈ।
ਹਾਂ ਨਾ ਹਾਂਜੀ,
ਲਓ ਵੀ ਬਾਈ ਹਜ਼ਾਰ ਦੀ ਦੋ ਸੌ ਇੱਕ ਬਾਈ ਦੀ ਆਈ ਤੁਹਾਨੂੰ ਮਿਲ ਜੂਗੀ, ਠੀਕ ਆ। ਬਾਕੀ ਝੋਟੀ ਚੰਗੀ ਆ, ਖਰੀ ਆ ਤੇ ਚੰਗੇ ਮਿਲਕ ਤੇ ਚੱਲਣ ਵਾਲੀ ਆ। ਅੱਜ ਅੱਠਾਂ ਸੱਤਾਂ ਛੇਆਂ ਸੱਤਾਂ ਦਿਨਾਂ ਦੀ ਸੂਈ ਥੱਲੇ, ਕਰਮਾਂ ਵਾਲੀ ਦੇ ਥੱਲੇ ਬਿਲਕੁਲ ਸਟਾਰਟਿੰਗ ਹੀ ਚੰਗੀ ਆ। ਬਾਕੀ ਨਖੇੜ
ਸੰਧੂ ਸਾਹਿਬ ਲਾਗੇ ਮੱਝ ਕੱਟੀ ਲੱਗਦੀ ਹੈ, ਬੱਜੀ ਚੰਗੀ ਭਲੀ ਮੱਝ ਆ ਪਰਲੇ ਬੰਨੇ,
ਉਹ ਬੱਚੇ ਜੇ ਲੱਗਦੇ ਸਾਰੇ ਲਾਗੇ।
ਮੈਂ ਅੱਗੇ ਆਖਣਾ ਝੋਟੀਆਂ, ਮੈਂ ਅੱਗੇ ਵੇਖਣ ਡਿਆ ਵੀ ਉਹ ਝੋਟੀਆਂ ਕਿਤੇ ਜ਼ਿਆਦੀਆਂ ਛੋਟੀਆਂ ਤੇ ਨਹੀਂ, ਅਸਲ ਦੇ ਵਿੱਚ ਇਹ ਵੱਡੀ ਜ਼ਿਆਦੀ।
ਸਾਡਾ ਤੇ ਉਹ ਪਾਉਣ ਨੂੰ ਜੀ ਨਹੀਂ ਕਰਦਾ।
ਇਹੋ ਸੰਧੂ ਸਾਹਿਬ ਜਿਆਦੀ ਵੱਡੀ ਆ
ਇਹ ਜਿਆਦੀ ਵੱਡੀ ਹੈ ਸੰਧੂ ਸਾਹਿਬ, ਉਹ
ਆਹਾ
ਮੈਂ।
ਵੀਰ ਉਸ ਹਿਸਾਬ ਨਾਲ ਗੈਸ ਕਰੇ ਕਿ ਪਰਲੀਆਂ ਮੱਝਾਂ ਮੱਝਾਂ ਸਾਰੀਆਂ ਵੱਲੋਂ ਚਾਰੇ ਪੰਜੇ ਬਰਾਬਰ ਆ।
ਵੀ ਉਹ ਇੱਕ ਨਾਰਮਲ ਆਪਾਂ ਮੀਡੀਅਮ ਹਾਈਟ ਵਾਲੀਆਂ ਕਹਿ ਦਿੰਦੇ ਵੀ ਮੀਡੀਅਮ ਹਾਈਟ ਵਾਲੀਆਂ ਉਹ ਹੈਗੀਆਂ ਨੇ,
ਹਾਂ ਹਾਂ,
ਹਾਂਜੀ ਹਾਂਜੀ,
ਤੇ ਗਿੱਠ ਡੇਢ ਦੋ ਗਿੱਠਾਂ ਇਹ ਉੱਚੀ ਆ।
ਤੇ ਇਹ ਜਿਹੜੀ ਇਹਨੂੰ ਐਕਸਟਰਾ, ਇਹਨੂੰ ਆਪਾਂ ਕਹਿ ਦਿੰਦੇ ਆ ਐਕਸਟਰਾ ਆਰਡੀਨਰੀ ਹਾਈਟ।
ਬਿਲਕੁਲ ਬਿਲਕੁਲ।
ਹਾਂਜੀ,
ਇਹ ਸੰਧੂ ਸਾਹਿਬ ਉਹਨੇ ਉਧਰੋਂ ਲਿਆਂਦੀਆਂ ਸੀ ਹਰਿਆਣੇ ਮਈਆਂ, ਹਰਿਆਣੇ ਚੋਂ,
ਲਓ ਵੀ ਫੁੱਲ ਬਟਾ ਫੁੱਲ ਵੱਡੀ, ਠੀਕ ਆ। ਆ ਹਾਂ
ਆਪਾਂ ਇਧਰੋਂ ਲਈ ਸੰਧੂ ਸਾਹਿਬ।
ਇਹ ਆਪਾਂ ਇੱਧਰੋਂ ਲਈ ਆ।
ਠੀਕ ਆ, ਠੀਕ ਆ।
ਹਾਂਜੀ
ਲਓ ਦੋਸਤੋ, ਵੀਰਾਂ ਦਾ ਵੀ ਉਧਰ ਦੀ ਜਿਹੜੀ ਇਹ ਨਸਲ ਬਰੀਡ ਆ, ਵੈਸੇ ਵੇਖ ਕੇ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ। ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਲੇਵਾ ਸ਼ੋਅ ਆਫ ਘੱਟ ਕਰਦੀ ਆ। ਬਾਕੀ ਦੁੱਧ ਚੌਦਾਂ ਕਿਲੋ ਕੱਲਾ ਕਹਿਣ ਵਾਲਾ ਨਹੀਂਗਾ, ਜੇਕਰ ਚੌਦਾਂ ਕਿਲੋ ਕਿਹਾ ਤੇ ਬਾਰਾਂ ਦਸ ਚਵਾਉਣਾ ਨਹੀਂਗਾ, ਚਵਾਉਣਾ ਚੌਦਾਂ ਕਿਲੋ ਹੀ ਆ। ਉਹ ਤੁਸੀਂ ਤਸੱਲੀ ਕਰੋਗੇ ਇੱਥੇ ਆਣ ਕੇ, ਠੀਕ ਆ।
ਸੰਧੂ ਸਾਹਿਬ ਕੋਈ ਵੀਰ ਭਰਾ ਸਾਈ ਪਾ ਕੇ ਭਾਵੇਂ ਪੰਜ ਦਿਨ ਚ ਹੋਈ ਜਾਵੇ ਲਗਾਤਾਰ, ਕੋਈ ਚੱਕਰ ਨਹੀਂ ਆਪਣੇ ਹੋ ਜਾ, ਕਿਉਂਕਿ ਆਪਾਂ ਇਹਦਾ ਅਠਾਰਾਂ ਨਹੀਂ ਆਖਿਆ, ਜੋ ਹੈ ਵਾਲੇ ਉਹ ਦੱਸਿਆ।
ਆ ਆ ਬਿਲਕੁਲ ਜੀ, ਬਿਲਕੁਲ, ਆ ਬਿਲਕੁਲ ਜੀ, ਬਿਲਕੁਲ। ਅੱਗੇ ਹਰਜੀਤ ਆਪਾਂ ਜਿਹੜੀਆਂ ਗੱਬਣ ਮਈਆਂ ਲੋਜ ਗਏ, ਤੇ ਜਿਹੜੀ ਤੀਜੇ ਨੰਬਰ ਤੇ ਆਪਣੇ ਕੋਲੇ ਗੱਬਣ ਆ ਗਈ ਹੈ ਵੀਰ।
ਇਹਨੂੰ ਮਾੜਾ ਜਿਹਾ ਇਹਨੂੰ ਕਰ ਹੀ ਲਈਏ ਤੇ ਡੰਡ ਜੀ ਲਾਈ ਜਾਂਦੀ ਆ।
ਬਿਲਕੁਲ ਜੀ, ਨਹੀਂ ਕੋਈ ਗੱਲ ਨਹੀਂ।
ਸਾਈਡ ਤੋਂ ਕਰਦੀ ਆ, ਫੇਰ ਉਹ ਗਾਂ ਮਾਰਦੀ ਆ, ਉਹ ਪਰਾਂ ਡੱਕ ਗਾਂ।
ਸੰਧੂ ਸਾਹਿਬ ਦੂਜਾ ਸੂਆ।
ਹਾਂਜੀ, ਇੱਧਰ ਇੱਧਰ ਵੀਰ। ਹਾਂ, ਦੂਜਾ ਸੂਆ ਝੋਟੀ ਹੈ ਨਾ।
ਹਾਂਜੀ, ਦੂਜਾ ਸੂਆ ਝੋਟੀ ਆ।
ਲਓ ਜੀ,
ਤੇ ਇਹ ਵੀ ਕਰਮ ਵਾਲੀ ਪੰਡਾਂ ਪਾਈ ਫਿਰਦੀ, ਦਿਨ ਜੇ ਕੱਢਦੇ ਆ, ਚਿੱਟਾ ਸ਼ਹਿਦ ਆਉਣ ਡਿਆ ਜੀ।
ਲਓ ਜੀ,
ਤੇ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਇਹ ਦਿਨ ਖੜਦੇ ਨੇ ਤੇ ਲਿੜ ਲਿੜ ਸੋਹਣਾ ਜਿਹੜਾ ਬਣਦੀ ਕਰਮ ਵਾਲੀ।
ਠੀਕ ਆ। ਹਜੇ ਕੋਈ ਚੱਜ ਚ ਤਾਂ ਨਹੀਂ ਹੈਗਾ ਸੂਣ ਦਾ।
ਅਜੇ ਨਹੀਂ ਕੋਈ ਗੱਲਬਾਤ ਜੀ ਸੰਧੂ ਸਾਹਿਬ, ਨਾ ਕੋਈ ਪੁੜਾ ਤੋੜਿਆ ਵਾ ਤੇ ਨਾ ਹੀ ਕੋਈ ਬਾਕੀ ਭਾਂਡਾ ਤੁਸੀਂ ਆ ਵੇਲੋ ਵੀ ਕਿੱਧਰ ਨੂੰ ਜਾਣ ਡਈ ਏ।
ਠੀਕ ਆ। ਹਾਂ, ਲਓ ਜੀ। ਆ ਦੋਸਤੋ, ਲੇਵੇ ਦੀ ਜੇਕਰ ਬਣਾਵਟ ਵੇਖੀਏ, ਸਟਰਕਚਰ ਵੇਖੀਏ ਤਾਂ ਤੁਸੀਂ ਵੇਖੋ ਬਿਲਕੁਲ ਗਾਰ ਤੋਂ ਸਟਾਰਟ ਹੋ ਕੇ ਤੇ ਬਿਲਕੁਲ ਪੱਟਾਂ ਤੋਂ ਬਾਹਰ ਜਿਹੜਾ ਲੇਵਾ ਕੱਢਦੀ ਆ, ਅੱਧੀ ਅੱਧੀ ਗਿੱਠ, ਉਹ ਆਪਾਂ
ਕੱਢ ਬਾਹਰ ਨੂੰ।
ਅਰੇ ਸੰਧੂ ਸਾਹਿਬ, ਇਹ ਚਲੋ ਕਰਮ ਵਾਲੇ ਨੇ ਲੈ ਜਾਣਾ ਪੰਜ ਚਾਰ ਦੇ ਜੋੜਾ।
ਤੁਹਾਨੂੰ ਕੱਢ ਕੇ ਦਿਖਾਉਣੇ ਆ ਬਾਹਰ। ਠੀਕ ਆ, ਪੰਜ ਚਾਰ ਕੁ ਦਿਨ ਘੱਟੋ ਘੱਟ ਹਜੇ ਲੈਂਦੀ। ਔਰ
ਬਾਕੀ ਜੰਮੀ ਪਲੀ ਪੂਰੀ ਫੁੱਲ ਐ ਗੋਲ ਮਟੋਲ।
ਆ ਲਓ ਜੀ, ਦੂਜਾ ਸੂਆ ਝੋਟੀ ਆ, ਠੀਕ ਆ। ਆਹ ਦੇਖੋ, ਹਾਈਟ ਨਾਰਮਲ ਕਿਸਾਨ ਵੀਰੋ ਆਪਾਂ ਜਿੱਡੀ ਦੇਖਦੇ ਆ ਇੱਕ ਮੀਡੀਅਮ ਹਾਈਟ ਦੇ ਵਿੱਚ, ਬਾਕੀ ਜੰਪਲ ਕਰਮ ਵਾਲੀ ਨੂੰ ਪੂਰਾ, ਜਿੱਡੀ ਕੁ ਹਾਈਟ ਕੱਦ ਦੀ ਆ ਓਡਾ ਕੁ ਵਜਨ ਵਜੂਦ ਆ ਜਾਂਦਾ, ਠੀਕ ਆ ਜੀ। ਕੋਈ ਲਸੇਰੀ ਜਾਂ ਲੱਸੇ ਫਿੱਕੇਪਣ ਚ ਨਹੀਂ ਗੀ। ਤੇ ਥੱਲੇ ਥੱਲੇ ਵੀ ਕਰਮ ਵਾਲੀ ਪੂਰੀ ਬਣੀ ਖੜੀ ਆ, ਠੀਕ ਆ। ਸਪੇਸ ਵੰਡ ਦੀ ਗੱਲ ਕਰੀਏ ਚੰਗੀ ਆਪਸੀ ਥਣਾਂ ਦੀ, ਤੇ ਬਣਾ ਥਣਾ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ। ਹਜੇ ਵੀ ਪੰਜ ਚਾਰ ਦਿਨ ਸੂੰਦੀ ਨਹੀਂ ਗੀ, ਠੀਕ ਆ। ਤੇ ਬਾਕੀ ਆਪਾਂ ਹਮੇਸ਼ਾ ਕਹਿੰਦੇ ਆ ਵੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈਂਦਾ ਤੇ ਓਨਾ ਹੀ ਚੰਗਾ, ਓਨਾ ਹੀ ਪਸ਼ੂ ਥੱਲਿਓਂ ਤਿਆਰ ਹੋ ਜਾਂਦਾ। ਲਓ ਜੀ, ਠੀਕ ਆ ਜੀ। ਸੋ ਚੰਗਾ ਵਾਲੀ ਬੈਠੀ ਆ ਥੱਲੇ ਹੈ
ਬਾਕੀ ਸੰਧੂ ਸਾਹਿਬ ਆਪਾਂ ਵਰਾ ਕੇ ਵੇਖੀ ਆ, ਤਿੱਪਣ ਪੋਲੀ ਆ।
ਆ। ਠੀਕ ਆ, ਠੀਕ ਆ ਵੀਰੇ।
ਹਾਂਜੀ, ਕੋਈ ਕਰੜੀ ਕਰੜੀ ਨਹੀਂ ਆ, ਪੋਲੀ ਆ।
ਬਾਕੀ ਕੋਈ ਭਾਰ ਪਿੱਛੇ ਦਾ ਕੋਈ ਮਸਲਾ ਨਹੀਂਗਾ।
ਬਾਕੀ ਮੈਂ ਨਾ ਸੰਧੂ ਸਾਹਿਬ ਉਸ ਚੀਜ਼ ਦੀ ਆਪਣੀ ਗਰੰਟੀ ਆ, ਦੋ ਦਿਨ ਕਿਸੇ ਦੇ ਘਰ ਆਪਣਾ ਗੱਭਣ ਡੰਗਰ ਕੋਈ ਪਿੱਛਾ ਮਾਰ ਜੇ, ਵੀਡੀਓ ਬਣਾ ਕੇ ਲੱਦ ਕੇ ਘਰੇ ਲੈ ਆਵੇ, ਆਪਾਂ ਪੈਸੇ ਦੇ ਦਾਂਗੇ ਵੀਰ ਦੇ।
ਠੀਕ ਆ,
ਕਿਉਂਕਿ ਜਿਹੜੀ ਆਪਾਂ ਆਪ ਗਰੰਟੀ ਲਈ ਦੀ ਆ ਤੇ ਜਿਹੜਾ ਪਿੱਛੇ ਵਾਲਾ ਡੰਗਰ ਉਹ ਵਾਪਸ ਘੱਲ ਦਈਦਾ, ਗਾਂਹ ਨਿਕਲ ਲਈਦਾ।
ਬਿਲਕੁਲ ਜੀ, ਬਿਲਕੁਲ ਸਹੀ ਵੀਰੇ।
ਹਾਂਜੀ
ਤੇ ਹਰਜੀਤ ਦੀਏ ਕਿੰਨੇ ਦੀ ਆਪਾਂ?
ਸੰਧੂ ਸਾਹਿਬ, ਜਿੱਦਾਂ ਦੀ ਝੋਟੀ ਆ ਭਾਵੇਂ ਨੱਬੇ ਹਜ਼ਾਰ ਦੀ ਵੀ ਮੁੱਲ ਪਾਰ ਕੇ ਚੱਲਦਾ ਵਾ, ਸੰਧੂ ਸਾਹਿਬ ਆਪਣੇ ਭਾਅ ਹੁੰਦੇ ਨਿੱਕੇ ਨਿੱਕੇ ਜੀ, ਡੰਗਰ ਆਪਣੇ ਘੰਟੇ ਦੋ ਹੀ ਕੱਢਦੇ ਆ।
ਹਾਂ ਹਾਂ ਹੂੰ ਹੂੰ ਆਹ
ਪਚਾਸੀ ਹਜ਼ਾਰ ਰੁਪਇਆ ਮੁੱਲ ਆ, ਬਿਆਸੀ ਚੋਂ ਮਾਨਤਾਨ ਕਰਦਾ।
ਛੋਟੇ ਛੋਟੇ।
ਪਚਾਸੀ ਹਜ਼ਾਰ ਮੰਗਿਆ ਡਿਮਾਂਡ ਤੇ ਬਿਆਸੀ ਦੀ ਲੈ ਤੇ ਆ।
ਹਾਂਜੀ ਹਾਂਜੀ, ਬਿਆਸੀ ਦੀ ਲੈ ਦੇ।
ਲਓ ਜੀ, ਇਹ ਤਾਂ ਖੇਡੇ ਪੈ ਗਈਆਂ ਦੋਵੇਂ, ਮੈਂ ਵੱਡੀ ਤੂੰ ਛੋਟੀ।
ਆਹੋ ਸੰਧੂ ਸਾਹਿਬ ਇਦਾਂ ਹੀ ਕਰਨੀ ਆ, ਵਾਹਵਾ ਦੀਆਂ ਚਿਰਦੀਆਂ ਖੇਡਣ ਡੀਆਂ ਇਹ।
ਹਾਂਜੀ ਹਾਂਜੀ।
ਅੱਛਾ,
ਬਾਕੀ ਐ ਪਤਲੀ ਚਮੜੀ ਦੀ ਸਿੰਗਲ ਹੱਡੀ ਦੀ ਆ
ਆਏ ਸੰਧੂ ਸਾਹਿਬ ਸ਼ਹਿਦ ਆਉਣ ਡਿਆ, ਸ਼ਹਿਦ ਆਉਣ ਡਿਆ ਇਹ ਤੇ।
ਠੀਕ ਹੈ ਜੀ। ਹਰਜੀਤ, ਅੱਗੇ ਆਪਾਂ ਅੱਗੇ ਜਿਹੜੀ ਆ ਗਈ ਲਾਸਟ ਸੈਕਿੰਡ ਲਾਸਟ ਦੇ ਵਿੱਚ।
ਸੰਧੂ ਸਾਹਿਬ, ਇਹ ਪਹਿਲਣ ਝੋਟੀ ਜੇ, ਪਹਿਲਾ ਸੂਆ ਸੂਣਾ ਕਰਮ ਵਾਲੀ ਨੇ ਤੇ ਸੀਲ ਸਲੱਗ
ਠੀਕ ਹੈ ਜੀ। ਲਓ ਜੀ,
ਦੋਵਾਂ ਬੰਨੇ ਬਹਿ
ਕਿਆ ਬਾਤਾਂ।
ਵੀ ਤੁਸੀਂ ਗੱਲ ਹੀ ਭਾਵੇਂ ਦੋਵਾਂ ਬੰਨੇ ਥੱਲੇ ਬਹਿ ਜਾਓ,
ਸੰਧੂ ਸਾਹਿਬ ਭਾਵੇਂ
ਲਓ ਜੀ, ਸੀਲਸ ਲੱਗਦੀਆਂ।
ਕੋਈ ਇਹਨੂੰ ਔਲ ਦਾ ਨਹੀਂ ਪਤਾ, ਕੋਈ ਚੱਕਰ ਹੀ ਨਹੀਂ ਆ।
ਲਓ ਆ ਕਰੋ ਚੈੱਕ।
ਸੀਲੀਆਂ ਪੂਰੀਆਂ ਤੇ ਪੋਲੀ ਵੀ ਪੂਰੀ।
ਉਹ ਕੈਮਰੇ ਤੋਂ ਚਲੋ ਮਾੜਾ ਮੋਟਾ ਡਰਦੇ,
ਹਾਂ,
ਹਾਂ,
ਬਹੁਤ ਠੰਡੀ ਝੋਟੀ।
ਤੇ ਪੂਰੀ ਪੂਰੀ ਧੀਰੀ ਆ ਵੀ ਕੋਈ ਵਿਖਾ ਹੀ ਦਿੱਤੀ ਆ।
ਕੋਈ ਗੱਲਬਾਤ ਹੀ ਨਹੀਂ ਆ ਇਹਦੇ।
ਹਾਂ, ਆ ਵੀ ਠੰਡੀ ਧੀਰੀ ਸੀਲ ਸੌ ਪੂਰੀ ਆ, ਠੀਕ ਆ ਜੀ। ਪਹਿਲਾ ਸੂਆ ਝੋਟੀ ਆ ਤੇ ਵੈਸੇ ਹੈ ਤਿਆਰੀ ਵਾਲੀ ਆ, ਦਿਨ ਉਹੀ ਗੱਲ ਹੋ ਜਾਂਦੀ ਹੈ ਦੋਸਤੋ।
ਬਾਕੀ ਸੰਧੂ ਸਾਹਿਬ ਪਹਿਲਾਂ ਨੇ ਥਣ ਬਹੁਤ ਸੋਹਣਾ ਕੱਢਿਆ ਵਾ,
ਇਹ ਦੋ ਚਾਰ ਦਿਨ ਲੈ ਲਈ ਸਾਹਿਬ।
ਹਾਂ,
ਬਹੁਤ ਵਧੀਆ ਜਿਹੜਾ ਵਾ, ਆਰਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕਰਨ ਡਈ ਆ, ਪੂਰੀ ਫੁੱਲ ਪੋਲੀ ਆ ਜੀ।
ਵੀ ਵਰੂ ਵਰੂ ਕੀ ਪੋਲੀ ਬਿਲਕੁਲ। ਹੂੰ ਸੋ ਦੋਸਤੋ ਪਹਿਲਾਂ ਨਾ ਪਲੂਣ ਝੋਟੀ ਨੇ ਸੂਣਾ ਤੇ ਬਾਕੀ ਧੀਰੀ ਧੂਰੀ ਤੁਸੀਂ ਦੇਖ ਹੀ ਲਈ ਹੈ, ਠੀਕ ਆ ਜੀ। ਇਹੋ ਜਿਹਾ ਪਸ਼ੂ ਕਈ ਵਾਰਾਂ ਸੂਣ ਤੋਂ ਬਾਅਦ ਵੀ ਆਪਾਂ ਇੱਕ ਅੰਦਾਜ਼ਾ ਲਾਈਏ ਵੀ ਕੋਈ ਕਿਸੇ ਰਕਮ ਦੀ ਵੀ ਔਲ ਸ਼ੌਲ ਦੀ ਤਾਂ ਦੂਰ ਦੀ ਗੱਲ ਹੀ ਹੋ ਜਾਂਦੀ ਹੈ, ਠੀਕ ਆ।
ਬਹੁਤ ਠੰਡੀ ਝੋਟੀ ਪਹਿਲਣ, ਬਹੁਤ ਜ਼ਿਆਦਾ ਜਿਹਨੂੰ
ਹਾਂ ਬਿਲਕੁਲ। ਤੇ ਬਾਕੀ ਥਣ ਵੀ ਕੋਈ ਪਤਲਾ ਜਿਹਾ ਨਹੀਂਗਾ ਵੀ ਕਰੜੀ ਨਿਕਲੂਗੀ, ਮੋਟਾ ਥਣ ਨੋਕ ਵਾਲਾ, ਠੀਕ ਆ ਜੀ।
ਪੋਲੇ ਸੰਧਾ ਰੋਂ ਵਰਗੀ
ਹਾਂ ਥੋੜਾ ਜਿਹਾ ਆਪਣਾ ਵੀਰ ਥੋੜਾ ਗਾਂਹ ਨੂੰ ਦਸ ਕੁ ਕਦਮ ਤੋਰ ਲਗੇ ਲੰਬਾ ਐ ਨੂੰ ਆ ਤੋਰ ਲਿਆ। ਹਾਂ ਲਿਆਓ ਜੀ,
ਪੋਲੀ, ਪਤਲੀ ਬੂਥੀ ਦੀ ਝੋਟੀ
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਚੰਗੀ ਸ਼ਕੀਨ ਝੋਟੀ ਆ। ਸੋ ਥੱਲੇ ਲੇਵੇ ਦੀ ਇਹ ਵੀ ਪੂਰੀ ਖਬਰਦਾਰ, ਸਾਫ ਸੁਥਰਾ ਲੇਵਾ।
ਆ ਮਾਰਦੀ ਇਹਨੂੰ ਬੈਠ ਤੇ ਬੰਦਾ ਬੰਦਾ ਮਾਰਦੀ
ਲਓ ਜੀ ਹਰਜੀਤ ਵੀਰੇ, ਚੰਗੀ ਆ ਝੋਟੀ, ਬਰੀਕੀ ਬਰੂਕੀ ਦੇ ਵਿੱਚ ਆ ਪੂਰੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਇਹਦੀ?
ਮੁੱਲ ਸੰਧੂ ਸਾਹਿਬ ਆਪਣੇ ਉੱਤੀਆਂ ਵਾਲੀ ਆ, ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਪਝੱਤਰ ਹਜ਼ਾਰ ਰੁਪਏ ਮਾਨਤਾਨ ਕਰਦਾ।
ਹਾਂ ਹਾਂਜੀ, ਪਝੱਤਰ ਚੋਂ ਵੀ।
ਹਾਂ, ਇਹ ਉਹ ਚੀਜ਼ ਆ ਜਿਵੇਂ ਆਪਾਂ ਕਹਿੰਦੇ ਪਾਈ ਹੈ ਕਿ ਨੱਬੇ ਪਚਾਸੀ ਅੱਸੀ ਸੱਤਰ ਪਝੱਤਰ ਬਹੱਤਰ, ਉਦਾਂ
ਆ
ਸਾਤ ਤਾਂ ਤਾਂ ਚੜਾ ਦੇ ਜਿਹੜੇ
ਹੀ ਹੋਣਾ ਕੰਮ, ਇਹ ਉਦਾਂ ਹੀ ਕੰਮ ਹੈ।
ਆ ਅੱਛਾ,
ਉਹ ਚੀਜ਼ ਜੇ
ਪਝੱਤਰ ਹਜ਼ਾਰ ਚ ਮਾਨਤਾਨ ਕਰਦਾ
ਸਾਫ ਥੱਲੇ ਉੱਤੇ ਥੱਲੇ ਥੱਲੇ ਰਹਿ ਗਏ ਜਿਹੜੇ।
ਸੰਧੂ ਸਾਹਿਬ।
ਸੰਧੂ ਸਾਹਿਬ, ਬਹੱਤਰ ਹਜ਼ਾਰ ਦੀ। ਹਾਂ ਨਾ
ਹਾਂ ਨਾ, ਬਹੱਤਰ ਹਜ਼ਾਰ ਦੇ ਤੁਹਾਨੂੰ ਛੋੜ ਹੀ ਹੋਣੀ, ਦੋ ਸੌ ਰੁਪਇਆ ਕਰ ਦਿੰਦੇ ਅੱਜ।
ਵਾਹਿਗੁਰੂ ਵਾਹਿਗੁਰੂ, ਹੁਣ ਆਇਆ ਵੀਰ ਸਾਹਮਣੇ
ਹਾਂ
ਵਾਹਿਗੁਰੂ। ਹਾਂ, ਇਹ ਹੋਣਾ ਹੈ।
ਦੋ ਸੌ ਰੁਪਈਆ ਛੋਟ ਹੋਣਾ ਹੀ ਕਿਤੇ, ਹੁਣ ਦੋ ਸੌ ਰੁਪਈਏ ਦੀ ਗੁੰਜਾਇਸ਼ ਰਹਿ ਗਈ ਹੈ।
ਹਾਂ, ਹੁਣ ਸੰਧਾ ਦੋ ਸੌ ਰੁਪਇਆ ਹੀ। ਹਾਂ, ਇਹ ਵੇਲੇ ਸਾਰੀ ਆਪਾਂ ਮਿਲਿਆ ਸਾ ਕੱਢਦੀਆਂ ਤੇ
ਹਾਂ, ਨਹੀਂ ਕਿ ਸੀ ਉਹਦੀ ਸੰਧੂ ਸਾਹਿਬ।
ਆਹ ਲਓ ਵੀ, ਲਓ ਜੀ।
ਝੋਟੀ ਸਾਫ ਬੜੀ ਸੰਧੂ ਸਾਹਿਬ, ਬਹੁਤ ਠੰਡੀ ਹੈ, ਜਿੱਥੇ ਤੁਸੀਂ ਮਰਜ਼ੀ ਪਈ ਜਾਓ, ਪਤਾ ਹੀ ਨਹੀਂ ਕਰਮ ਵਾਲੀ ਨੂੰ।
ਸੋ ਧੀਰਾਪਨ ਬਹੁਤ ਆ ਦੋਸਤੋ, ਛੜਾਕਲ ਨੀ ਗੀ ਵੀ ਟੱਪ ਕੇ ਖੁਰਲੀ 'ਚ ਚੜ ਜੂਗੀ। ਪਹਿਲਾ ਸੂਆ ਝੋਟੀ ਦਾ ਸੂਣਾ। ਇਹ ਜਿਹੜੀਆਂ ਦੋਸਤੋ ਸੀਲੀਆਂ ਤੇ ਸਾਊਪਣਾ ਵੇਖਿਆ ਜਾਂਦਾ ਪਸ਼ੂਆਂ ਦੇ ਵਿੱਚ, ਤੇ ਪਹਿਲਣ ਝੋਟੀ ਆ।
ਹਾਂਜੀ,
ਚਲੋ ਮਾਲਕ ਅੱਗੇ ਲੈਣੀਆਂ ਕਰੇ ਜਿੱਥੇ ਵੀ ਜਾਵੇ ਕਰਮਾਂ ਵਾਲੀ, ਚੰਗੀ ਝੋਟੀ ਆ। ਬਾਕੀ ਪਸੰਦ ਆਈ ਹੋਊਗੀ ਤੁਹਾਨੂੰ, ਠੀਕ ਆ।
ਬਾਕੀ ਸਿੰਗੀ ਸੁੰਗੀ ਬੜੀ ਸੋਹਣੀ ਲੱਗੀ ਆ।
ਬਾਕੀ ਓਵਰਆਲ ਤੁਸੀਂ ਸਾਰੀ ਦੇਖ ਹੀ ਲਈ ਆ। ਥੋੜਾ ਜਿਹਾ ਨੂੰ ਵੀਰ ਜੀ ਮਾੜਾ ਧੱਕਾ ਮਾਰੇ, ਧੱਕਾ ਮਾਰਿਆ ਜਾਣਾ। ਆ ਲਓ ਜੀ, ਆ ਕਰੋ ਚੈੱਕ। ਲਓ ਵੀ, ਬਿਲਕੁਲ ਛੱਡ ਕੇ ਨਹੀਂ ਜਾਂਦਾ ਦੋਸਤੋ। ਬਾਕੀ ਰੇਟ ਪੜਤਾ ਵੀ ਬਿਲਕੁਲ ਜਾਇਜ਼ ਆ, ਜੈਨੂਅਨ ਆ। ਓਕੇ ਹਰਜੀਤ, ਇੱਕ ਆਪਣੇ ਕੋਲ ਲਾਸਟ
ਸੰਧੂ ਸਾਹਿਬ ਉਦਾਂ ਡੰਗਰ ਵੇਖਣ ਜਾਈਏ ਤੇ ਟਿੱਪਣੇ ਟਿੱਪਣ ਡਾਈ ਜਾਨੂੰ ਤੇ ਪਛਾਣ ਨੂੰ ਭੱਜਦਾ ਵਾ।
ਇਹ।
ਆਹੋ, ਤੇ ਆਹ ਵੇਲਾ ਹੁਣ ਸੀਲ ਸਾਹਿਬ ਤੇ ਪੰਜ ਪੰਜ ਮਿੰਟ ਥੱਲੇ ਬਹੀ ਜਾਂਦਾ।
ਅੱਛਾ, ਜੀ ਕਰਦਾ ਘੁੰਮ ਘੁੰਮ ਕੇ, ਜੀ ਕਰਦਾ ਘੁੰਮ ਘੁੰਮ ਕੇ ਜਾਂਦਾ।
ਦੱਸ ਹੁਣ ਇਹਨੂੰ ਤੈਨੂੰ ਪਸਮਾਉਣੀ ਵਿਚਾਰੀ ਕਿਤੇ ਦਾ।
ਇਹ ਸੰਧਾ ਦਾ ਫਿਰ ਛੜਾ ਵੀ ਖਾਣੇ ਪੈਂਦੇ ਜੇ ਤੁਹਾਨੂੰ ਪਤਾ ਮਾਰਦਾ, ਫਿਰ ਇਹਨੂੰ ਬਿਠਾ ਲਈਦਾ ਨਾ, ਗੋਡੇ ਮੋਟੇ ਥੋੜੇ ਕਰ ਆਪਣੇ ਗੋਡੇ ਪਤਲੇ ਆ, ਮੈਂ ਕਹਿੰਦਾ ਮਾਰਦਾ ਕਦੇ ਥੋੜੀ ਨਾ।
ਆਹ ਹਾਂ ਸਹੀ ਆ, ਸਹੀ ਆ। ਲੈ ਵੀ ਹਰਜੀਤ, ਅੱਗੇ ਆਪਣਾ ਜਿਹੜਾ ਲਾਸਟ ਵਿੱਚ ਆ ਨਾਗਾ, ਇਹਦੇ
ਸੰਧੂ ਸਾਹਿਬ ਇਹ ਨਗੀਨਾ
ਇਹਦਾ ਨਗੀਨਾ
ਪਾਈਏ ਚਾਨਣਾ।
ਮੂੰਹ ਕਰ ਮੜਾ ਜਿਹਾ ਕਰੀ ਇਹਦਾ ਪੁਗਾ ਉਠਾ ਕੇ।
ਦੋ ਦੰਦ
ਦੋਂਦੀ ਏ,
ਦੋਂਦੀ।
ਦੋਂਦੀ ਸੰਧੂ
ਲਓ ਜੀ, ਮੁਖੜਾ ਵੇਖੋ, ਆਹ ਵੇਖੋ।
ਇਹ ਮੁਖੜਾ ਵੇਖੋ, ਬੁੱਗਾ ਵੇਖੋ ਇਹਦਾ।
ਉਹ ਸਰਜੀਤ ਬਿੰਦ ਰੱਖੀ ਦਾ ਗਾਣਾ ਨਹੀਂ, ਦਿਲ ਤਾਂ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ।
ਹਾਂ, ਸੰਧੂ ਸਾਹਿਬ ਕਹਿੰਦੇ ਨਾ ਰੁਪਈਆ ਤੇ ਰੁਪਈਆ ਨਹੀਂ ਲੰਘੂ, ਇਹਦੀ ਚਵਾਨੀ ਨਹੀਂ ਲੰਘੂਗੀ।
ਮੁਖੜਾ ਵੇਖ ਕੇ ਮਰ ਗਿਆ ਨੀ, ਇਹ ਸੰਧੂ ਮੁਖੜੇ ਵਾਲਾ ਕੰਮ ਆ।
ਲੈ
ਉਹ ਲਿਆਉਣੇ ਹੀ ਗੁਲਟੂ ਜਿਹੇ ਨਹੀਂ ਮਿਲਦੇ ਹੁੰਦੇ ਜਿਹੜੇ ਵਿੱਚ ਪਾਈ ਹੁੰਦੇ ਨੇ, ਉਹ ਸੰਧੂ ਸਾਹਿਬ ਨੂੰ ਲਾਗੋਂ ਬੰਨੇ ਮਿਲੇ ਨਹੀਂ, ਉਹ ਲਿਆ ਕੇ ਪਾਉਣੇ
ਆਹਾ
ਨਹੀਂ ਉਹ ਪਾਉਣੇ ਬੜੀ ਝੋਟੀ
ਉਦਾਂ।
ਆਹਾ ਹਾ,
ਚੰਗੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ
ਸਿੰਘ ਪੂਰਾ ਕਰ ਦਿੰਦੇ ਗਲਾਈ ਚੋਂ ਵੀ।
ਹਾਂ,
ਬਹੁਤ ਵਧੀਆ। ਅੱਛਾ ਹਰਜੀਤ, ਦੋਂਦੀ ਝੋਟੀ ਆ ਤੇ ਉਮਰ ਵੀ ਚਲੋ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਆ ਵੀ ਢਾਈ ਸਾਲ ਦੇ ਨੇੜੇ ਬੰਨੇ ਆ।
ਹਾਂਜੀ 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 ਹਾਂਜੀ।
ਤੇ ਬਣੀ ਥੋੜੀ ਅੱਗੇ ਕਿ ਹਜੇ ਨਹੀਂ?
ਨਹੀਂ ਸੰਧੂ ਸਾਹਿਬ, ਉਹਨਾਂ ਨੇ ਇੱਕ ਆ ਵੀ ਇੱਕ ਏ ਆਈ ਲੰਘਾਤੀ ਆ, ਗਰਮੀ ਵੀ ਜ਼ਿਆਦੀ ਸੀ ਤੇ ਡਾਕਟਰ ਨੇ ਟੀਕਾ ਵੀ ਨਹੀਂ ਭਰਿਆ ਵੀ ਨਹੀਂ ਗਰਮੀ ਜ਼ਿਆਦੀ ਆ ਫਿਰ ਭਰਾਂਗੇ।
ਠੀਕ ਹੈ ਜੀ, ਠੀਕ ਹੈ।
ਉਹਨਾਂ ਨੇ ਆਪਣੇ ਕੋਲ ਲੈ ਲਈ ਆ ਮੱਝ, ਦੁੱਧ ਦੀ ਕਮੀ ਹੋਣ ਕਰਕੇ ਉਹਨਾਂ ਦੇ ਘਰੇ ਮੈਰਿਜ ਦਾ ਪ੍ਰੋਗਰਾਮ ਸੀ, ਉਹ ਕਹਿੰਦੇ ਵੀ ਅਸੀਂ ਝੋਟੀ ਵੇਚਣੀ ਨਹੀਂ, ਸਾਨੂੰ ਇਹ ਵੀ ਵਿਆਹ ਤੇ ਵੀ ਲੱਗਣੇ ਆ, ਤੇ ਜੇ ਅਸੀਂ ਮੱਝ ਵੰਡੇ ਇਹਨੂੰ ਵਿੱਚ ਪਾ ਲਈਏ ਤੇ ਮੱਝ ਤੁਸੀਂ ਦੇ ਦਿਓ, ਸਾਡੇ ਪੈਸੇ ਘੱਟ ਪੈਣੇ, ਦੁਧਾਰੂ ਪਸ਼ੂ ਦੇ ਦਿੱਤਾ।
ਆ ਦੁਧਾਰੂ ਪਸ਼ੂ ਦੇਤਾ ਤੁਸੀਂ। ਲਓ ਦੋਸਤੋ, ਬਾਕੀ ਵੱਟੇ ਸੱਟੇ ਵੀਰ ਨੇ ਝੋਟੀ ਪਾਈ ਆ, ਦੁਧਾਰੂ ਪਸ਼ੂ ਦਿੱਤਾ ਤੇ ਝੋਟੀ ਤੁਸੀਂ ਚੈੱਕ ਕਰੋ ਵੀਰੇ, ਨਾਲ ਬਾਹਰ ਕੱਢ ਲਾ ਮਾੜਾ, ਇੱਥੇ ਤਸੱਲੀ ਨਾਲ ਦਿਖਾਈਏ ਥੋੜਾ ਜਿਹਾ।
ਆ ਉੱਥੇ ਲੈ ਜਾਓ।
ਕੱਟੀ ਬੜੀ ਪਿਆਰੀ ਆ, ਠੀਕ ਹੈ ਜੀ। ਸੋ ਸ਼ੌਂਕ ਨਾਲ ਕੋਈ ਵੀਰ ਸਾਂਭਣ ਵਾਲੀ ਆ, ਜਿਹੜਾ ਕੋਈ ਵੀਰ ਅੱਗੇ ਸ਼ੌਂਕ ਰੱਖਦਾ।
ਸੋਹਣੀ ਹਾਈਟ ਤੇ ਆਪ ਰਹੀ ਆ, ਬਾਕੀ ਲੈਂਥ ਲੁੰਥ ਵੀ ਸੋਹਣੀ ਕੱਢਣ ਡਈ ਆ।
ਹਾਂ, ਕਰੋ ਚੈੱਕ।
ਧਿਆਨ ਬਾਹਰ ਧਿਆਨ ਕਰੀਏ ਡਰੇ ਨਾ। ਇਹਨਾਂ ਸੰਧੂ ਸਾਹਿਬ ਉਹਨਾਂ ਘਰੋਂ ਕੱਢੀ ਨਹੀਂ ਕਰੀ,
ਦਾਦੀ ਬੜਾ ਚੰਗਾ ਵਾ। ਇੱਕ ਇੱਕ ਇੱਥੇ ਵਿਖਾ ਲਈਏ।
ਘੰਟਾ ਕੀ ਪਹਿਲਾਂ ਆਈ ਹੈ।
ਆ ਜੀ, ਨੇੜੇ ਨੇੜੇ ਰੱਖਿਆ ਜੀ ਇੱਥੇ। ਲਓ ਦੋਸਤੋ, ਝੋਟੀ ਚੈੱਕ ਕਰੋ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਫਲਾਂ ਵਾਲਾ ਸੋਹਣਾ ਮਿਲਦਾ ਸੋਹਣਾ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਸ਼ਾਹੀ ਸ਼ੂਈ ਕਰੋ ਚੈੱਕ। ਬਾਕੀ ਸਿੰਗੀ ਬਹੁਤ ਸੋਹਣੀ ਆ, ਬਿਲਕੁਲ ਛੋਟਾ ਪਤਲਾ ਸਿੰਗ ਆ ਗੁਲਾਈ ਦੇ ਵਿੱਚ, ਕੁੰਡੀ ਚੂਰ। ਤੇ ਉਮਰ ਤੁਸੀਂ ਐਸਟੀਮੇਟ ਲਾ ਹੀ ਲੈਣਾ, ਠੀਕ ਹੈ ਜੀ। ਦੋਂਦੀ ਝੋਟੀ ਆ, ਪਿਓਰ ਦੋਂਦ, ਚੌਕ ਦੇ ਖੜੇ ਦੰਦ ਕਿ ਪੱਟੇ ਆ?
ਖੜੇ ਆ ਜੀ, ਖੜੇ ਆ, ਚੌਕ ਦੇ ਖੜੇ ਜਿਹੜੇ ਸੁੱਟਣੇ ਨੇ।
ਅੱਛਾ ਠੀਕ ਹੈ ਜੀ। ਲਓ ਜੀ, ਠੀਕ ਆ। ਇਹ ਦੋਸਤੋ ਲਾਸਟ ਵਿੱਚ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਸੀਗੀ, ਦੋਂਦੀ ਝੋਟੀ ਆ। ਸੋ ਸ਼ਕੀਨੀ ਸ਼ਕੂਨੀ ਪੂਰੀ ਆ।
ਨਗੀਨਾ ਸੰਧੂ ਸਾਹਿਬ, ਨਗੀਨਾ।
ਸੋ ਨਗੀਨਾ ਹੀ ਆ, ਵਾਕਈ ਨਗੀਨਾ ਹੀ ਆ। ਹਰਜੀਤ, ਇਹ ਆਪਾਂ ਦੇਣੀ ਕਿੰਨੇ ਦੀ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ?
ਸੰਧੂ ਸਾਹਿਬ ਮੁੱਲ ਭਾਵੇਂ ਤਾਂ ਪੰਤਾਲੀ ਹਜ਼ਾਰ ਕਰ ਲਈਏ, ਝੋਟੀ ਵਿਕਦੀ ਆ।
ਹਾਂ
ਆਪਾਂ ਵੀ ਥੋੜੀ ਜਿਹੀ ਹਿਸਾਬ ਨਾਲ ਲਈ ਆ, ਚਲੋ ਆਪਾਂ ਨੂੰ ਉਧਰੋਂ ਨਫਾ ਮਿਲ ਗਿਆ, ਆਪਾਂ ਝੋਟੀ ਲਈ ਆ, ਉਹ ਨੇੜੇ ਦੇ ਦਾਂਗੇ।
ਹਾਂਜੀ ਹਾਂਜੀ
ਘੰਟਾ ਪਹਿਲਾਂ ਆਈ ਆ, ਠੀਕ ਹੈ ਨੀ, ਨਾ ਇਹਨੂੰ ਕੋਈ ਪੱਠਾ ਪਾਇਆ ਮੇਰੇ ਨਾਲ, ਦੋ ਰੋਗ ਪੱਠਿਆਂ ਦੇ ਖਾਦੇ ਨੇ।
ਹਾਂਜੀ
ਸੰਧੂ ਸਾਹਿਬ ਇਹਦਾ ਮੁੱਲ ਅਠੱਤੀ ਹਜ਼ਾਰ ਰੁਪਇਆ, ਪੈਂਤੀ ਹਜ਼ਾਰ ਦੇ ਮਾਨ ਤਾਨ ਕਰ ਪੂਰਾ ਮੁੱਲ, ਛੋੜ ਵਾਲਾ ਕੰਮ ਜੋ।
ਹਾਂਜੀ ਪੈਂਤੀ ਚੋਂ। ਲਓ ਜੀ, ਗਾਹ ਚਲੋ ਕਿਸੇ ਨੇ ਸਾਂਭਣੀ ਆ ਗੱਲ, ਗਾਂਹ ਵੀ ਕੋਈ ਗੁਣ ਯਾਦ ਰੱਖੂਗਾ।
ਸੰਧੂ ਸਾਹਿਬ ਦੇ ਸਾਹ ਵਾਲੇ ਝੋਟੀ ਲੱਖ ਰੁਪਏ ਦੀ ਬਣੂਗੀ ਚਲੋ ਸਾਹ ਸਾਂਭ ਕੇ।
ਆ ਚੰਗੀ ਆ, ਜਿੱਡੀ ਕਿ ਸ਼ਕੀਨੀ ਲੱਗੀ ਨਾ ਕਰਮਾਂ ਵਾਲੀ ਨੂੰ।
ਬਹੁਤ ਜ਼ਿਆਦਾ ਚੀਜ਼ ਸੰਧੂ ਸਾਹਿਬ ਆਪਣੇ ਕੋਲ ਜਗ੍ਹਾ ਥੋੜੀ ਹੈ, ਜਿਹੜੀ ਝੋਟੀ ਸਾਹਮਣੇ ਆ ਸਾਹਮਣੇ।
ਬਿਲਕੁਲ ਬਿਲਕੁਲ। ਅਗਸੀ ਅੱਜ ਆਪਣੇ ਕੋਲ ਟੋਟਲ ਵੀਰੇ ਪੰਜ, ਤੇ ਨੰਬਰ ਇੱਕ ਆਪਣੇ ਕਰ ਦਿਓ ਸਾਂਝੇ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਨੰਬਰ ਆਪਣਾ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਤੇ ਇਕਿਆਸੀ ਚਾਰ ਉਣੱਤਰ ਤਰਵੰਜਾ ਨੌ ਸਤਾਈ।
ਠੀਕ ਆ ਜੀ।
ਲਓ ਵੀ ਕਿਸਾਨ ਵੀਰੋ, ਇਹ ਨੰਬਰ ਵੀਰ ਹਰਜੀਤ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਆ। ਨੰਬਰਾਂ ਤੇ ਤੁਸੀਂ ਕਾਲ ਕਰੋ, ਠੀਕ ਹੈ ਜੀ। ਕਿਸੇ ਟਾਈਮ ਵੀ ਗੱਲਬਾਤ ਕਰੋ, ਆਏ ਨਵੇਂ ਨਗਾਂ ਬਾਰੇ ਪੁੱਛ ਸਕਦੇ ਜੇ, ਠੀਕ ਹੈ ਜੀ, ਕਿਉਂਕਿ ਰੂਟੀਨ ਦੇ ਵਿੱਚ ਕੰਮ ਕਰਦਾ ਵੀਰ। ਤੇ ਜਿਹੜੇ ਆਪਾਂ ਤੁਹਾਨੂੰ ਪਸ਼ੂ ਦਿਖਾ ਦਿੱਤੇ ਆ, ਇਹਨਾਂ ਦੇ ਤੁਸੀਂ ਸੌਦੇ ਲਈ ਵੀ ਗੱਲ ਕਰਿਓ, ਠੀਕ ਹੈ ਜੀ। ਇੱਥੇ ਆਣ ਕੇ ਵਿਜ਼ਿਟ ਕਰਕੇ ਜਿਹੜਾ ਪਸ਼ੂ ਸੋਇਆ ਉਹਨੂੰ ਦੋ ਡੰਗ ਚੋ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।